ਕੀ 1947 ਵਿੱਚ ਸਿੱਖਾਂ ਨੂੰ Khalistan ਮਿਲਦਾ ਸੀ ਜਾਂ ਨਹੀਂ? ਜਿਵੇਂ ਹਿੰਦੂਆਂ ਨੂੰ ਹਿੰਦੁਸਤਾਨ ਮਿਲਿਆ, ਮੁਸਲਮਾਨਾਂ ਨੂੰ ਪਾਕਿਸਤਾਨ ਮਿਲਿਆ, ਤਾਂ ਕੀ ਸਿੱਖਾਂ ਨੂੰ ਵੀ ਵੱਖਰਾ ਰਾਜ ਮਿਲਣ ਦੀ ਗੱਲ ਹੋਈ ਸੀ? ਅੱਜ ਕੱਲ੍ਹ ਤਾਂ ਸਾਡੇ ਵਿੱਚੋਂ ਬਹੁਤੇ ਇਹ ਕਹਿਣ ਲੱਗ ਪਏ ਹਨ ਕਿ ਸਿੱਖਾਂ ਨੂੰ ਵੱਖਰਾ ਰਾਜ ਨਹੀਂ ਸੀ ਮਿਲਦਾ, ਪਰ ਅਸਲ ਗੱਲ ਕੁਝ ਹੋਰ ਹੀ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਇੱਕ ਦਿਲ ਚੀਰਵੀਂ ਗਾਥਾ ਕਿ ਕਿਵੇਂ ਬਹਾਦਰ ਸਿੱਖ ਕੌਮ ਦੇ ਨਾਲ ਧੋਖਾ ਹੋਇਆ। ਸਿੱਖ ਕੌਮ ਜੋ ਆਜ਼ਾਦੀ ਦੇ ਬਹੁਤ ਨੇੜੇ ਸੀ, ਉਹ ਨਵੀਂ ਗੁਲਾਮੀ ਦੇ ਵਿੱਚ ਫਸ ਗਈ। ਇਹ ਸਾਰਾ ਬਿਰਤਾਂਤ ਕਿਵੇਂ ਵਾਪਰਿਆ, ਕੀ ਹੈ ਇਸ ਦਾ ਅਸਲ ਇਤਿਹਾਸ ਅਤੇ ਇਸ ਦੇ ਅਸਲ ਜ਼ਿੰਮੇਵਾਰ ਕੌਣ ਸਨ, ਇਹ ਸਭ ਕੁਝ ਤੁਸੀਂ ਜਾਣੋਗੇ ਅੱਜ ਦੀ ਪੂਰੀ ਵੀਡੀਓ ਵਿੱਚ। Gurmukh Panth ਨੂੰ ਦੇਖ ਰਹੇ ਸਾਰੇ ਪਿਆਰੇ ਵੀਰ ਭੈਣੋ, ਸਤਿਕਾਰਯੋਗ ਸਾਧ ਸੰਗਤ ਜੀ ਨੂੰ ਪਿਆਰ ਭਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਾਡੇ ਨਿਮਾਣੇ YouTube channel ਤੇ ਦਿਲੋਂ ਸਵਾਗਤ ਹੈ ਜੀ। ਅੱਜ ਅਸੀਂ ਗੱਲ ਕਰਾਂਗੇ ਸੰਨ 1947 ਦੀ, ਉਹ ਸਮਾਂ ਜਦੋਂ ਭਾਰਤ ਅਤੇ ਪਾਕਿਸਤਾਨ ਦੋ ਦੇਸ਼ ਹੋਂਦ ਵਿੱਚ ਆਏ, ਪਰ ਸਿੱਖ ਕੌਮ ਦਾ ਪੂਰਨ ਰੂਪ ਵਿੱਚ ਉਜਾੜਾ ਹੋ ਗਿਆ। ਇਹ 18ਵੀਂ ਸਦੀ ਤੋਂ ਬਾਅਦ ਪਹਿਲੀ ਵਾਰ ਸੀ ਕਿ ਅੱਧੀ ਸਿੱਖ ਕੌਮ ਲਗਭਗ ਬੇਘਰ ਹੋ ਗਈ। ਅਰਬਾਂ ਦੀ ਜਾਇਦਾਦ ਹੱਥੋਂ ਚਲੀ ਗਈ। 200 ਤੋਂ ਉੱਪਰ ਇਤਿਹਾਸਕ ਗੁਰਦੁਆਰੇ ਸਿੱਖ ਕੌਮ ਕੋਲੋਂ ਖੋਹ ਲਏ ਗਏ। 1 ਲੱਖ ਬੀਬੀਆਂ ਦੀ ਬੇਪੱਤੀ ਹੋਈ ਅਤੇ 10 ਲੱਖ ਤੱਕ ਲੋਕਾਂ ਦਾ ਕਤਲੇਆਮ ਹੋਇਆ। ਇਸ ਸਾਰੇ ਬਿਰਤਾਂਤ ਵਿੱਚ ਬੇਸ਼ੱਕ ਹਿੰਦੂਆਂ ਤੇ ਮੁਸਲਮਾਨਾਂ ਨੂੰ ਤਾਂ ਆਪੋ ਆਪਣੇ ਦੇਸ਼ ਮਿਲ ਗਏ, ਪਰ ਸਿੱਖ ਕੌਮ ਦੇ ਕੋਲ ਸਿਰਫ ਇੱਕ ਸੰਤਾਪ, ਦੁੱਖ ਅਤੇ ਗੁਲਾਮੀ ਤੋਂ ਇਲਾਵਾ ਹੋਰ ਕੁਝ ਹੱਥ ਨਾ ਆਇਆ। ਤਾਂ ਆਖਰ ਮਨ ਦੇ ਵਿੱਚ ਸਵਾਲ ਉੱਠਦਾ ਹੈ ਕਿ ਕੀ ਸਿੱਖਾਂ ਨੂੰ ਕੋਈ ਵੱਖਰੇ ਰਾਜ ਦੀ ਪੇਸ਼ਕਸ਼ ਹੁੰਦੀ ਸੀ? ਇਸ ਬਾਰੇ ਸਿੱਖ ਕੌਮ ਦੇ ਵਿੱਚ ਦੋ ਵੱਖੋ ਵੱਖਰੇ ਵਿਚਾਰ ਹਨ। ਇੱਕ ਪੱਖ ਕਹਿੰਦਾ ਹੈ ਕਿ ਗੋਰੇ ਸਿੱਖਾਂ ਨੂੰ ਕੁਝ ਨਹੀਂ ਸਨ ਦਿੰਦੇ, ਪਰ ਦੂਜਾ ਪੱਖ ਜੋ ਹੈ ਉਸ ਬਾਰੇ ਬਹੁਤ ਹੀ ਘੱਟ ਗੱਲ ਕੀਤੀ ਜਾਂਦੀ ਹੈ। ਉਹ ਇਹ ਹੈ ਕਿ ਸਿੱਖਾਂ ਨੂੰ ਇੱਕ ਵੱਖਰਾ ਇਲਾਕਾ ਕਿਸੇ ਰੂਪ ਦੇ ਵਿੱਚ ਮਿਲਦਾ ਸੀ, ਪਰ ਅਕਾਲੀ ਲੀਡਰਾਂ ਨੇ ਦੂਰ ਅੰਦੇਸ਼ੀ ਅਤੇ ਸੂਝ-ਬੂਝ ਦੀ ਘਾਟ ਕਰਕੇ ਸਮੇਂ ਦਾ ਸਹੀ ਫਾਇਦਾ ਨਾ ਉਠਾਇਆ ਅਤੇ ਉਹਨਾਂ ਇਹ ਆਫਰ ਠੁਕਰਾ ਦਿੱਤੀ, ਜਿਸ ਦਾ ਨਤੀਜਾ ਇਹ ਹੋਇਆ ਕਿ ਸਿੱਖ ਕੌਮ ਹਿੰਦੂ ਬਹੁ ਗਿਣਤੀ ਦੀ ਗੁਲਾਮ ਬਣ ਗਈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਸ ਪੱਖ ਉੱਤੇ ਤੁਹਾਡੇ ਨਾਲ ਕੁਝ ਸਬੂਤ ਅਤੇ ਵਿਚਾਰ ਸਾਂਝੇ ਕਰਦੇ ਹਾਂ। ਸਾਡੀ ਅਗਲੀ ਸਾਰੀ ਵਿਚਾਰ ਸਰਦਾਰ ਕਪੂਰ ਸਿੰਘ ਦੀ ਲਿਖੀ ਹੋਈ ਕਿਤਾਬ ਸਾਚੀ ਸਾਖੀ ਉੱਤੇ ਆਧਾਰਿਤ ਹੈ। ਖਾਸ ਕਰਕੇ ਇਸ ਕਿਤਾਬ ਦੀ ਪਹਿਲੀ ਐਡੀਸ਼ਨ ਜੋ ਸੰਨ 1972 ਦੇ ਵਿੱਚ ਛਪੀ ਸੀ ਅਤੇ ਸਾਡੀ ਵਿਚਾਰ ਦਾ ਦੂਸਰਾ ਆਧਾਰ ਹੈ ਸੰਨ 1966 ਦੇ ਵਿੱਚ ਸਰਦਾਰ ਕਪੂਰ ਸਿੰਘ ਵੱਲੋਂ ਦਿੱਤਾ ਹੋਇਆ ਭਾਸ਼ਣ।
ਸਭ ਤੋਂ ਪਹਿਲਾਂ ਇਹ ਸਮਝਣ ਦੀ ਲੋੜ ਹੈ ਕਿ ਉਦੋਂ ਦੇ ਸਿੱਖ ਲੀਡਰ ਹਿੰਦੂ ਅਤੇ ਮੁਸਲਮਾਨਾਂ ਦੇ ਮੁਕਾਬਲੇ ਪੜ੍ਹਾਈ ਲਿਖਾਈ ਅਤੇ ਰਾਜਨੀਤਿਕ ਮਾਮਲਿਆਂ ਦੇ ਵਿੱਚ ਬਹੁਤ ਹੀ ਕਮਜ਼ੋਰ ਸਨ। ਨਾ ਇਹਨਾਂ ਕੋਲ ਦੂਰ ਅੰਦੇਸ਼ੀ ਸੀ ਅਤੇ ਨਾ ਹੀ ਦੇਸ਼ ਚਲਾਉਣ ਬਾਰੇ ਇਹਨਾਂ ਨੂੰ ਕੋਈ ਬਹੁਤੀ ਸੂਝ-ਬੂਝ ਸੀ। ਬੇਸ਼ੱਕ ਸਿੱਖ ਕੌਮ ਦੇ ਵਿੱਚ ਬੜੇ ਪੜ੍ਹੇ ਲਿਖੇ ਅਤੇ ਸਿਆਣੇ ਸੂਝਵਾਨ ਗੁਰਸਿੱਖ ਮੌਜੂਦ ਸਨ, ਪਰ ਲੀਡਰਸ਼ਿਪ ਕਮਜ਼ੋਰ ਹੈ ਸੀ। ਸਾਡੀ ਅਗਲੀ ਵਿਚਾਰ ਨੂੰ ਸਮਝਣ ਲਈ ਇਸ ਗੱਲ ਨੂੰ ਧਿਆਨ ਰੱਖਣ ਦੀ ਲੋੜ ਹੈ। ਗੋਰਿਆਂ ਦਾ ਸ਼ੁਰੂ ਤੋਂ ਹੀ ਇਰਾਦਾ ਸੀ ਕਿ ਉਹ ਇੱਕ ਦਿਨ ਇੰਡੀਆ ਦਾ ਰਾਜ ਛੱਡ ਕੇ ਵਾਪਸ ਚਲੇ ਜਾਣਗੇ, ਪਰ ਸਵਾਲ ਇਹ ਸੀ ਕਿ ਰਾਜ ਦੇ ਕੇ ਕਿਸ ਨੂੰ ਜਾਣ। ਇਸ ਲਈ ਉਹਨਾਂ ਨੇ ਤਿੰਨ ਧਿਰਾਂ ਚੁਣੀਆਂ, ਹਿੰਦੂ, ਮੁਸਲਮਾਨ ਅਤੇ ਸਿੱਖ। ਇਸ ਬਾਬਤ ਗੋਰਿਆਂ ਨੇ ਤਿੰਨਾਂ ਧਿਰਾਂ ਨਾਲ ਸੰਨ 1932 ਦੇ ਵਿੱਚ ਗੱਲਬਾਤ ਕਰਨੀ ਸ਼ੁਰੂ ਕੀਤੀ। ਹਿੰਦੂਆਂ ਦੀ ਕਾਂਗਰਸ ਪਾਰਟੀ ਦੇ ਲੀਡਰ ਸਨ ਮੋਹਨਦਾਸ ਕਰਮਚੰਦ ਗਾਂਧੀ ਅਤੇ ਪੰਡਿਤ ਜਵਾਹਰ ਲਾਲ ਨਹਿਰੂ ਅਤੇ ਇਹਨਾਂ ਦੇ ਸਲਾਹਕਾਰ ਸਨ ਵੱਲਭ ਭਾਈ ਪਟੇਲ। ਮੁਸਲਮਾਨਾਂ ਦੀ Muslim League ਦੇ ਲੀਡਰ ਸਨ ਮੁਹੰਮਦ ਅਲੀ ਜਿਨਾਹ। ਉਸ ਵੇਲੇ ਸਿੱਖਾਂ ਦੇ 6 ਧੜੇ ਸਨ, ਪਰ ਅਸੀਂ ਮੇਨ ਅਕਾਲੀ ਦਲ ਦੀ ਗੱਲ ਕਰਾਂਗੇ, ਜਿਸ ਵਿੱਚ ਸਨ ਮਾਸਟਰ ਤਾਰਾ ਸਿੰਘ, ਬਲਦੇਵ ਸਿੰਘ ਅਤੇ ਗਿਆਨੀ ਕਰਤਾਰ ਸਿੰਘ। ਗੋਰੇ ਤਾਂ ਇਹ ਚਾਹੁੰਦੇ ਸਨ ਕਿ ਦੇਸ਼ ਦੀ ਕੋਈ ਵੰਡ ਨਾ ਹੋਵੇ ਅਤੇ ਸਾਰਾ ਇਲਾਕਾ ਹਿੰਦੂ, ਮੁਸਲਮਾਨ ਅਤੇ ਸਿੱਖ ਰਲ ਮਿਲ ਕੇ ਸਾਂਭ ਲੈਣ ਅਤੇ ਰਲ ਕੇ ਇੱਕ ਸਰਕਾਰ ਬਣਾ ਲੈਣ, ਪਰ ਗੋਰਿਆਂ ਦਾ ਇਹ ਸੁਪਨਾ ਸਾਕਾਰ ਨਾ ਹੋ ਸਕਿਆ। ਹਿੰਦੂ ਅਤੇ ਮੁਸਲਮਾਨਾਂ ਵਿੱਚ ਕੋਈ ਸਮਝੌਤਾ ਨਾ ਹੋ ਸਕਿਆ ਤਾਂ ਆਖਰਕਾਰ ਮੁਸਲਮਾਨਾਂ ਦੀ ਜਿੱਦਬਾਜ਼ੀ ਅੱਗੇ ਗੋਰੇ ਮਜਬੂਰਨ ਪਾਕਿਸਤਾਨ ਬਣਾਉਣਾ ਮੰਨ ਗਏ। ਨਾਲ ਹੀ ਹਿੰਦੂ ਲੀਡਰਾਂ ਨੇ ਵੀ ਮਾਰਚ 1947 ਦੇ ਪਹਿਲੇ ਹਫ਼ਤੇ ਵਿੱਚ ਇਹ ਮਤਾ ਪਾਸ ਕੀਤਾ ਕਿ ਪੰਜਾਬ ਅਤੇ ਬੰਗਾਲ ਦੇ ਇਲਾਕਿਆਂ ਨੂੰ ਦੋ ਹਿੱਸਿਆਂ ਵਿੱਚ ਵੰਡ ਦਿੱਤਾ ਜਾਵੇ ਅਤੇ ਮੁਸਲਿਮ ਬਹੁਗਿਣਤੀ ਦੇ ਇਲਾਕੇ ਪਾਕਿਸਤਾਨ ਨੂੰ ਦੇ ਦਿੱਤੇ ਜਾਣ। ਪਰ ਦੇਸ਼ ਦੀ ਪੂਰੀ ਵੰਡ ਕਿਸ ਤਰੀਕੇ ਨਾਲ ਜਾਂ ਕਿਵੇਂ ਹੋਣੀ ਹੈ, ਇਹ ਫੈਸਲਾ ਨਹੀਂ ਸੀ ਹੋਇਆ, ਕਿਉਂਕਿ ਸਿੱਖਾਂ ਦੀ ਸਹਿਮਤੀ ਤੋਂ ਬਗੈਰ ਕੋਈ ਵੀ ਫੈਸਲਾ ਨਹੀਂ ਸੀ ਹੋ ਸਕਦਾ। ਹੁਣ ਮੁਸਲਮਾਨ ਤਾਂ ਪਾਕਿਸਤਾਨ ਚਾਹੁੰਦੇ ਸਨ ਅਤੇ ਜੋ ਬਚਦਾ ਸੀ ਉਹ ਹਿੰਦੂਆਂ ਨੂੰ ਮਿਲ ਜਾਣਾ ਸੀ, ਪਰ ਤੀਜੇ ਪਾਸੇ ਸਨ ਸਿੱਖ, ਜਿਨ੍ਹਾਂ ਲਈ ਸਭ ਤੋਂ ਗੁੰਝਲਦਾਰ ਮਸਲਾ ਇਹ ਸੀ ਕਿ ਸਿੱਖ ਨਾ ਤਾਂ ਕਿਸੇ ਇਲਾਕੇ ਵਿੱਚ ਬਹੁਗਿਣਤੀ ਵਿੱਚ ਸਨ ਅਤੇ ਨਾ ਹੀ ਉਹਨਾਂ ਦੀ ਕੋਈ ਆਪਣੀ ਖਾਸ ਰਾਜਨੀਤੀ ਸੀ, ਕੋਈ ਰਾਜਨੀਤਿਕ ਪੈਂਤੜਾ ਨਹੀਂ ਸੀ ਉਹਨਾਂ ਦਾ। ਜਿਵੇਂ ਕਿ ਅਸੀਂ ਪਹਿਲਾਂ ਦੱਸਿਆ ਹੈ, ਗੋਰੇ ਚਾਹੁੰਦੇ ਸਨ ਕਿ ਦੇਸ਼ ਦੀ ਕੋਈ ਵੰਡ ਨਾ ਹੋਵੇ, ਪਰ ਉਹ ਸਿੱਖਾਂ ਦੇ ਨਾਲ ਹਮਦਰਦੀ ਰੱਖਦੇ ਸਨ ਅਤੇ ਇਹ ਚਾਹੁੰਦੇ ਸਨ ਕਿ ਉਹ ਦੇਸ਼ ਛੱਡਣ ਤੋਂ ਪਹਿਲਾਂ ਸਿੱਖਾਂ ਲਈ ਕੁਝ ਨਾ ਕੁਝ ਚੰਗਾ ਪ੍ਰਬੰਧ ਕਰਕੇ ਜਾਣ, ਤਾਂ ਕਿ ਸਿੱਖ ਕੌਮ ਵੀ ਆਜ਼ਾਦੀ ਦਾ ਨਿੱਘ ਮਾਣ ਸਕੇ। ਇਸ ਸਾਰੇ ਵਰਤਾਰੇ ਵਿੱਚ ਸਿੱਖਾਂ ਕੋਲ ਤਿੰਨ ਆਪਸ਼ਨ ਸਨ। ਪਹਿਲੀ ਕਿ ਗੋਰਿਆਂ ਨਾਲ ਗੱਲਬਾਤ ਕਰਕੇ ਆਪਣਾ ਵੱਖਰਾ ਰਾਜ, ਆਪਣਾ ਵੱਖਰਾ ਇਲਾਕਾ ਬਣਾ ਲੈਣ।
ਦੂਸਰੀ, ਸਿੱਖ ਹਿੰਦੁਸਤਾਨ ਦੇ ਨਾਲ ਮਿਲ ਜਾਣ ਅਤੇ ਤੀਸਰੀ, ਸਿੱਖ ਪਾਕਿਸਤਾਨ ਨਾਲ ਮਿਲ ਜਾਣ। ਸਿੱਖਾਂ ਦੇ ਵੱਖਰੇ ਰਾਜ ਯਾਨੀ ਕਿ Khalistan ਦੀ ਗੱਲ ਕਰਨ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਹਿੰਦੂ ਤੇ ਮੁਸਲਮਾਨ ਸਿੱਖਾਂ ਨੂੰ ਕੀ ਆਫਰ ਦਿੰਦੇ ਸਨ, ਕਿਉਂਕਿ ਜੇ ਸਿੱਖ ਪਾਕਿਸਤਾਨ ਦੇ ਨਾਲ ਰਲਦੇ ਸਨ ਤਾਂ ਇਸ ਨਾਲ ਪੰਜਾਬ ਦੀ ਵੰਡ ਨਹੀਂ ਸੀ ਹੋਣੀ ਤੇ ਦੋਵਾਂ ਧਿਰਾਂ ਨੂੰ ਫਾਇਦਾ ਹੋਣਾ ਸੀ। ਪਰ ਜੇ ਸਿੱਖ ਹਿੰਦੂਆਂ ਨਾਲ ਰਲਦੇ ਸਨ ਤਾਂ ਇਸ ਨਾਲ ਹਿੰਦੁਸਤਾਨ ਦਾ ਦੇਸ਼ ਜ਼ਿਆਦਾ ਵੱਡਾ ਬਣਨਾ ਸੀ। ਇਸ ਕਰਕੇ ਹੀ ਹਿੰਦੂ ਅਤੇ ਮੁਸਲਮਾਨ ਦੋਵੇਂ ਸਿੱਖਾਂ ਨੂੰ ਆਪਣੇ ਵੱਲ ਕਰਨ ਦੀ ਕੋਸ਼ਿਸ਼ ਕਰਦੇ ਸਨ। ਆਓ ਪਹਿਲੀ ਗੱਲ ਕਰਦੇ ਹਾਂ ਕਿ ਮੁਸਲਮਾਨਾਂ ਦੇ ਲੀਡਰ ਮੁਹੰਮਦ ਅਲੀ ਜਿਨਾਹ ਵੱਲੋਂ ਸਿੱਖਾਂ ਨੂੰ ਕੀ ਆਫਰ ਦਿੱਤੀ ਗਈ ਸੀ। ਸਰਦਾਰ ਕਪੂਰ ਸਿੰਘ ਲਿਖਦੇ ਹਨ ਕਿ ਮਿਸਟਰ ਜਿਨਾਹ ਚਾਹੁੰਦੇ ਸਨ ਕਿ ਪੰਜਾਬ ਨਾ ਵੰਡਿਆ ਜਾਵੇ, ਕਿਉਂਕਿ ਇਸ ਨਾਲ ਸਿੱਖਾਂ ਦੀ ਰੀੜ੍ਹ ਦੀ ਹੱਡੀ ਟੁੱਟ ਜਾਣੀ ਸੀ ਅਤੇ ਮੁਸਲਮਾਨਾਂ ਦਾ ਲੱਕ, ਮਤਲਬ ਕਿ ਦੋਵਾਂ ਧਿਰਾਂ ਦਾ ਬਹੁਤ ਨੁਕਸਾਨ ਹੋਣਾ ਸੀ। ਸਿੱਖਾਂ ਨਾਲ ਸਮਝੌਤਾ ਕਰਨ ਲਈ ਮਿਸਟਰ ਜਿਨਾਹ ਨੇ ਮਈ ਸੰਨ 1947 ਵਿੱਚ ਮਾਸਟਰ ਤਾਰਾ ਸਿੰਘ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਜਿਸ ਵਿੱਚ ਉਹਨਾਂ ਨੇ ਪੰਜ ਤਜਵੀਜ਼ਾਂ ਰੱਖਣੀਆਂ ਸਨ। ਪਹਿਲੀ, ਰਾਵੀ ਤੋਂ ਲੈ ਕੇ ਜਮਨਾ ਤੱਕ ਦਾ ਇਲਾਕਾ ਸਿੱਖਾਂ ਦੀ ਪਿੱਤਰ ਭੂਮੀ ਹੈ ਤੇ ਇਸ ਖਿੱਤੇ ਦੇ ਵਿੱਚ ਸਿੱਖਾਂ ਨੂੰ ਪੂਰੀ ਅੰਦਰੂਨੀ ਆਜ਼ਾਦੀ ਦਾ ਹੱਕ ਹੋਵੇਗਾ ਅਤੇ ਪਾਕਿਸਤਾਨ ਦੇ ਵਿੱਚ ਸਿੱਖ ਇੱਕ ਸਬ ਨੇਸ਼ਨ ਦੇ ਰੂਪ ਵਿੱਚ ਰਹਿਣਗੇ। ਦੂਸਰੀ, ਪੰਜਾਬ ਦੇ ਵਿੱਚ ਸਿੱਖਾਂ ਦੀਆਂ 33% ਸੀਟਾਂ ਰਾਖਵੀਆਂ ਹੋਣਗੀਆਂ ਤੇ ਸਾਰੇ ਪਾਕਿਸਤਾਨ ਦੇ ਵਿੱਚ 20% ਸੀਟਾਂ ਅਤੇ ਹੱਕ ਰਾਖਵੇਂ ਹੋਣਗੇ। ਤੀਸਰੀ, ਪੰਜਾਬ ਦਾ ਗਵਰਨਰ ਜਾਂ ਮੁੱਖ ਮੰਤਰੀ ਇੱਕ ਹਮੇਸ਼ਾ ਸਿੱਖ ਰਹੇਗਾ। ਚੌਥੀ, ਪਾਕਿਸਤਾਨ ਦੀ ਸਾਰੀ ਫੌਜ ਵਿੱਚ ਸਿੱਖ ਹਮੇਸ਼ਾ 40% ਭਰਤੀ ਕੀਤੇ ਜਾਣਗੇ ਅਤੇ ਫੌਜ ਦੀ ਹਾਈ ਕਮਾਂਡ ਵਿੱਚ ਵੀ 40% ਸਿੱਖ ਹੋਣਗੇ। ਪੰਜਵੀਂ, ਪਾਕਿਸਤਾਨ ਵਿੱਚ ਕੋਈ ਵੀ ਕਾਨੂੰਨ ਜਾਂ ਵਿਧਾਨ ਸਿੱਖਾਂ ਦੀ ਸਰਬਸੰਮਤੀ ਤੋਂ ਬਗੈਰ ਲਾਗੂ ਨਹੀਂ ਹੋਵੇਗਾ ਜਾਂ ਜਿੰਨਾ ਚਿਰ ਤੱਕ ਕਿ ਪਾਕਿਸਤਾਨ ਦੀ ਸਭ ਤੋਂ ਵੱਡੀ ਸੁਪਰੀਮ ਕੋਰਟ ਇਹ ਨਾ ਕਹਿ ਦੇਵੇ ਕਿ ਉਸ ਕਾਨੂੰਨ ਦਾ ਸਿੱਖਾਂ ਉੱਤੇ ਕੋਈ ਸਿੱਧਾ ਅਸਰ ਨਹੀਂ ਪੈਂਦਾ। ਸਰਦਾਰ ਕਪੂਰ ਸਿੰਘ ਅੱਗੇ ਲਿਖਦੇ ਹਨ ਕਿ ਇਹ ਮੀਟਿੰਗ ਨਾ ਹੋ ਸਕੀ ਕਿਉਂਕਿ ਮਾਸਟਰ ਤਾਰਾ ਸਿੰਘ ਪਹੁੰਚੇ ਤਾਂ ਜ਼ਰੂਰ, ਪਰ ਉਹ ਜਿਨਾਹ ਦੇ ਆਉਣ ਤੋਂ 10 ਮਿੰਟ ਪਹਿਲਾਂ ਹੀ ਖਿਸਕ ਗਏ। ਇਹੀ ਤਜਵੀਜ਼ ਮਿਸਟਰ ਜਿਨਾਹ ਨੇ ਮਹਾਰਾਜਾ ਪਟਿਆਲੇ ਨੂੰ ਵੀ ਦਿੱਤੀ ਸੀ। ਮਹਾਰਾਜੇ ਨੇ ਉੱਤਰ ਦੇਣ ਦਾ ਸਮਾਂ ਮੰਗਿਆ, ਪਰ ਉਸੇ ਰਾਤ ਹੀ ਸਾਰੀ ਗੱਲਬਾਤ ਦਿੱਲੀ ਜਾ ਕੇ ਕਾਂਗਰਸੀ ਲੀਡਰਾਂ ਨੂੰ ਪਹੁੰਚਾ ਦਿੱਤੀ, ਜਿਸ ਕਰਕੇ ਇਹ ਸਾਰੀ ਸਕੀਮ ਵੀ ਫੇਲ ਹੋ ਗਈ। ਸੰਨ 1960 ਦੇ ਸ਼ੁਰੂ ਵਿੱਚ ਮਹਾਰਾਜਾ ਯਾਦਵਿੰਦਰ ਸਿੰਘ ਨੇ ਟ੍ਰਿਬਿਊਨ ਅਖਬਾਰ ਵਿੱਚ ਇੱਕ ਲੇਖ ਛਪਵਾਇਆ ਸੀ, ਜਿਸ ਵਿੱਚ ਉਹਨਾਂ ਨੇ ਖੁਦ ਮੰਨਿਆ ਸੀ ਕਿ ਕਿਵੇਂ ਮਿਸਟਰ ਜਿਨਾਹ ਨੇ ਉਹਨਾਂ ਰਾਹੀਂ ਸਿੱਖ ਸਟੇਟ ਬਣਾਉਣ ਦੀ ਪੇਸ਼ਕਸ਼ ਕੀਤੀ ਸੀ, ਪਰ ਉਹਨਾਂ ਅਤੇ ਅਕਾਲੀ ਲੀਡਰਾਂ ਨੇ ਇਹ ਗੱਲ ਨਹੀਂ ਮੰਨੀ। ਬੇਸ਼ੱਕ ਮੁਸਲਮਾਨਾਂ ਵੱਲੋਂ ਸਿੱਖਾਂ ਨੂੰ ਆਫਰ ਤਾਂ ਬਹੁਤ ਵਧੀਆ ਆ ਰਹੀ ਸੀ, ਪਰ ਸਿੱਖ ਲੀਡਰਾਂ ਨੂੰ ਮੁਸਲਮਾਨਾਂ ਤੇ ਰੱਤੀ ਭਰ ਵੀ ਭਰੋਸਾ ਨਹੀਂ ਸੀ, ਕਿਉਂਕਿ ਗੁਰੂ ਸਾਹਿਬਾਨਾਂ ਦੇ ਸਮੇਂ ਅਤੇ 18ਵੀਂ ਸਦੀ ਦੇ ਸਮੇਂ ਜੋ ਮੁਗਲਾਂ ਨੇ ਕਸਮਾਂ ਖਾ ਕੇ ਤੋੜੀਆਂ ਸਨ ਅਤੇ ਸਿੱਖਾਂ ਉੱਤੇ ਜ਼ੁਲਮ ਕੀਤੇ ਸਨ, ਉਹ ਸਿੱਖਾਂ ਦੀ ਯਾਦ ਵਿੱਚ ਤਰੋ ਤਾਜ਼ਾ ਸਨ। ਸਿੱਖ ਭੁੱਲੇ ਨਹੀਂ ਸਨ ਕਿ ਕਿਵੇਂ ਉਹਨਾਂ ਨੇ 60-70 ਸਾਲ ਭਿਆਨਕ ਜ਼ੁਲਮ ਸਹਿੰਦਿਆਂ ਹੋਇਆਂ ਜੰਗਲਾਂ ਦੇ ਵਿੱਚ ਬਿਤਾਏ, ਧਰਮ ਯੁੱਧ ਕਰਕੇ ਮੁਸਲਮਾਨਾਂ ਦਾ ਰਾਜ ਖਤਮ ਕੀਤਾ।
ਸੋ ਸਿੱਖ ਨਹੀਂ ਸਨ ਚਾਹੁੰਦੇ ਕਿ 18ਵੀਂ ਸਦੀ ਵਾਲਾ ਸਮਾਂ ਦੁਬਾਰਾ ਆਵੇ ਤੇ ਉਹ ਮੁਸਲਮਾਨਾਂ ਦੇ ਰਾਜ ਹੇਠ ਦੁਬਾਰਾ ਗੁਲਾਮ ਬਣ ਜਾਣ। ਇਸ ਕਰਕੇ ਭਾਵੇਂ ਕੋਈ ਵੀ ਲਿਖਤੀ ਸਮਝੌਤਾ ਹੁੰਦਾ, ਸਿੱਖ ਲੀਡਰਾਂ ਨੂੰ ਮੁਸਲਮਾਨਾਂ ਉੱਤੇ ਕੋਈ ਵਿਸ਼ਵਾਸ ਹੀ ਨਹੀਂ ਸੀ। ਇਸ ਕਰਕੇ ਸਿੱਖ ਲੀਡਰਾਂ ਦੀ ਇਹ ਬੇਭਰੋਸਗੀ ਬਿਲਕੁਲ ਜਾਇਜ਼ ਸੀ। ਹੁਣ ਦੂਜੇ ਪਾਸੇ ਗੱਲ ਕਰਦੇ ਹਾਂ ਕਿ ਹਿੰਦੂ ਕਾਂਗਰਸੀ ਲੀਡਰ ਸਿੱਖਾਂ ਨੂੰ ਕੀ ਦਿੰਦੇ ਸਨ। ਇਤਿਹਾਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਗੁਰਦੁਆਰਾ ਸੁਧਾਰ ਲਹਿਰ ਵੇਲੇ ਹੀ ਗਾਂਧੀ ਅਤੇ ਨਹਿਰੂ ਨੇ ਸਿੱਖਾਂ ਨੂੰ ਆਪਣੇ ਵੱਲ ਕਰਨ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੱਤੀ ਸੀ, ਕਿਉਂਕਿ ਗਾਂਧੀ ਅਤੇ ਨਹਿਰੂ ਨੂੰ ਡਰ ਸੀ ਕਿ ਸਿੱਖ ਕੌਮ ਕਿਤੇ ਦੁਬਾਰਾ ਖਾਲਸਾ ਰਾਜ ਸਥਾਪਿਤ ਨਾ ਕਰ ਲੈਣ। ਪਰ ਦੂਜੇ ਪਾਸੇ ਸਨ ਅਕਾਲੀ ਲੀਡਰ, ਜੋ ਅੱਖਾਂ ਬੰਦ ਕਰਕੇ ਕਾਂਗਰਸੀ ਲੀਡਰਾਂ ਤੇ ਵਿਸ਼ਵਾਸ ਕਰਦੇ ਸਨ। 16 ਮਾਰਚ ਸਨ 1931 ਨੂੰ ਗਾਂਧੀ ਨੇ ਗੁਰਦੁਆਰਾ ਸੀਸਗੰਜ ਵਿੱਚ ਇੱਕ ਵਿਸ਼ੇਸ਼ ਦੀਵਾਨ ਵਿੱਚ ਇਹ ਗੱਲ ਕਹੀ ਕਿ ਸਿੱਖ ਕਾਂਗਰਸ ਉੱਪਰ ਭਰੋਸਾ ਰੱਖਣ, ਅਤੇ ਇਸ ਬਾਬਤ ਉਸਨੇ 19 ਮਾਰਚ 1931 ਵਿੱਚ ਯੰਗ ਇੰਡੀਆ ਵਿੱਚ ਇੱਕ ਲੇਖ ਵੀ ਛਾਪਿਆ, ਜਿਸ ਦੇ ਵਿੱਚ ਗਾਂਧੀ ਨੇ ਕਿਹਾ ਸੀ ਕਿ ਕਾਂਗਰਸ ਸਿੱਖਾਂ ਨਾਲ ਕੌਲ ਕਰਾਰਾਂ ਦਾ ਪਾਲਣ ਕਰੇਗੀ ਅਤੇ ਕਦੀ ਵੀ ਕੋਈ ਅਜਿਹਾ ਕਦਮ ਨਹੀਂ ਚੁੱਕੇਗੀ ਜਿਸ ਨਾਲ ਕਿ ਸਿੱਖਾਂ ਦੀ ਹਮਦਰਦੀ ਕਾਂਗਰਸ ਨਾਲੋਂ ਟੁੱਟ ਜਾਵੇ। ਤੇ ਉਸਨੇ ਅੱਗੇ ਹੋਰ ਕਿਹਾ ਕਿ ਕਾਂਗਰਸ ਕਦੀ ਵੀ ਅਜਿਹਾ ਵਿਧਾਨ ਨਹੀਂ ਬਣਾਏਗੀ ਜਿਸ ਨੂੰ ਕਿ ਸਿੱਖ ਕੌਮ ਆਪ ਪ੍ਰਵਾਨ ਨਾ ਕਰੇ। ਫਿਰ ਉਹ ਅੱਗੇ ਲਿਖਦਾ ਹੈ ਕਿ ਮੈਨੂੰ ਸਮਝ ਨਹੀਂ ਆਉਂਦੀ ਕਿ ਇਸ ਨਾਲੋਂ ਹੋਰ ਵੱਧ ਭਰੋਸਾ ਮੈਂ ਸਿੱਖਾਂ ਨੂੰ ਕੀ ਦੇਵਾਂ। ਫਿਰ 6 ਜੁਲਾਈ 1946 ਨੂੰ ਕਾਂਗਰਸ ਦੇ ਪ੍ਰਧਾਨ ਜਵਾਹਰ ਲਾਲ ਨਹਿਰੂ ਨੇ ਇੱਕ ਪ੍ਰੈਸ ਕਾਨਫਰੰਸ ਕਲਕੱਤੇ ਵਿੱਚ ਕੀਤੀ, ਜਿਸ ਵਿੱਚ ਉਸਨੇ ਸ਼ਬਦ ਕਹੇ ਕਿ ਪੰਜਾਬ ਦੇ ਬਹਾਦਰ ਸਿੱਖ ਵਿਸ਼ੇਸ਼ ਸਲੂਕ ਦੇ ਅਧਿਕਾਰੀ ਹਨ। ਮੈਨੂੰ ਇਸ ਵਿੱਚ ਕੋਈ ਆਪੱਤੀ ਨਹੀਂ ਦਿਸਦੀ ਕਿ ਹਿੰਦੁਸਤਾਨ ਦੇ ਉੱਤਰ ਵਿੱਚ ਇੱਕ ਅਜਿਹਾ ਇਲਾਕਾ ਵੱਖਰਾ ਕਰ ਦਿੱਤਾ ਜਾਵੇ ਕਿ ਸਿੱਖ ਵੀ ਆਜ਼ਾਦੀ ਦਾ ਨਿੱਘ ਮਾਣ ਸਕਣ। ਇਹੋ ਜਿਹੇ ਬਿਆਨ ਅਤੇ ਮਤੇ ਕਾਂਗਰਸ ਵੱਲੋਂ ਬਾਰ-ਬਾਰ ਦੁਹਰਾਏ ਗਏ, ਜਿਵੇਂ ਕਿ 6 ਜਨਵਰੀ 1947 ਵਿੱਚ, ਫਿਰ 8 ਮਾਰਚ 1947 ਵਿੱਚ ਅਤੇ ਅਖੀਰ ਤੇ ਜੁਲਾਈ 1947 ਵਿੱਚ। ਪਰ ਇਸ ਦੀ ਕੋਈ ਵੀ ਰੂਪਰੇਖਾ ਤਿਆਰ ਨਾ ਕੀਤੀ ਗਈ, ਕਿਉਂਕਿ ਹਿੰਦੂ ਲੀਡਰ ਤਾਂ ਸਿਰਫ ਡੰਗ ਟਪਾ ਰਹੇ ਸਨ, ਪਰ ਅਕਾਲੀ ਲੀਡਰ ਇਹ ਮੰਨਦੇ ਸਨ ਕਿ ਕਾਂਗਰਸ ਕਦੀ ਵੀ ਉਹਨਾਂ ਨੂੰ ਧੋਖਾ ਨਹੀਂ ਦੇਵੇਗੀ। ਸ਼ਾਇਦ ਉਹਨਾਂ ਨੂੰ ਇਹ ਲੱਗਦਾ ਸੀ ਕਿ 18ਵੀਂ ਸਦੀ ਵਿੱਚ ਸਿੱਖਾਂ ਨੇ ਹਿੰਦੂਆਂ ਦੀ ਬਹੂ ਬੇਟੀਆਂ ਦੀ ਰਾਖੀ ਕੀਤੀ ਹੈ, ਉਹ ਹਿੰਦੂਆਂ ਦੇ ਰਾਖੇ ਬਣੇ ਸਨ, ਸੋ ਇਸ ਕਰਕੇ ਹਿੰਦੂ ਰਾਜ ਲੈਣ ਤੋਂ ਬਾਅਦ ਸਿੱਖਾਂ ਦੀ ਕਦਰ ਪਾਉਣਗੇ ਅਤੇ ਸਿੱਖਾਂ ਨਾਲ ਜੋ ਵਾਅਦੇ ਕਰ ਰਹੇ ਹਨ ਉਹ ਪੂਰੇ ਕਰਨਗੇ। ਇਸ ਤੋਂ ਪਤਾ ਲੱਗਦਾ ਹੈ ਕਿ ਸਿੱਖ ਲੀਡਰ ਕਿੰਨੇ ਸਿੱਧੀ ਸਾਦੀ ਸੋਚ ਵਾਲੇ ਸਨ। ਇੱਕ ਪਾਸੇ ਤਾਂ ਮੁਸਲਮਾਨਾਂ ਨਾਲ ਲਿਖਤੀ ਸਮਝੌਤਾ ਵੀ ਕਰਨ ਨੂੰ ਤਿਆਰ ਨਹੀਂ ਸਨ ਕਿ ਭਰੋਸਾ ਨਹੀਂ, ਮੁੱਕਰ ਸਕਦੇ ਹਨ, ਤੇ ਦੂਸਰੇ ਪਾਸੇ ਕਾਂਗਰਸ ਲੀਡਰਾਂ ਨਾਲ ਸਭ ਕੁਝ ਜ਼ਬਾਨੀ ਕਲਾਮੀ ਹੀ, ਇਸ ਨੂੰ ਲਿਖਤੀ ਰੂਪ ਦੇਣ ਦੀ ਲੋੜ ਵੀ ਨਾ ਸਮਝੀ ਗਈ। ਇਹ ਸੀ ਸਿੱਖ ਲੀਡਰਾਂ ਦਾ ਹਿੰਦੂਆਂ ਉੱਪਰ ਅੰਨ੍ਹਾ ਭਰੋਸਾ। ਇਸ ਦਾ ਇੱਕ ਕਾਰਨ ਤਾਂ ਇਹ ਹੈ ਕਿ ਸਿੱਖ ਲੀਡਰਾਂ ਨੇ ਹਿੰਦੂਆਂ ਨੂੰ ਹੁਕਮਰਾਨ ਦੇ ਰੂਪ ਵਿੱਚ ਹਜੇ ਨਹੀਂ ਸੀ ਦੇਖਿਆ, ਸੋ ਉਹਨਾਂ ਨੂੰ ਨਹੀਂ ਸੀ ਪਤਾ ਕਿ ਹਿੰਦੂ ਰਾਜ ਵਿੱਚ ਬਾਅਦ ਵਿੱਚ ਕੀ ਵਾਪਰੇਗਾ। ਦੂਸਰਾ ਕਾਰਨ ਇਹ ਹੈ ਕਿ ਸਿੱਖ ਲੀਡਰ ਰਾਜਨੀਤੀ ਦੇ ਪੈਂਤੜਿਆਂ ਦੀ ਸੂਝ-ਬੂਝ ਨਹੀਂ ਸਨ ਰੱਖਦੇ, ਉਹਨਾਂ ਨੂੰ ਖੁਦ ਨਹੀਂ ਸੀ ਪਤਾ ਕਿ ਦੇਸ਼ ਚਲਾਉਣਾ ਕਿੱਦਾਂ ਹੈ। ਇਸ ਕਰਕੇ ਉਹ ਹਿੰਦੂਆਂ ਤੇ ਭਰੋਸਾ ਕਰੀ ਬੈਠੇ ਸਨ ਕਿ ਹਿੰਦੂ ਖੁਦ ਹੀ ਇੱਕ ਰਾਜ ਖਿੱਤਾ ਬਣਾ ਕੇ ਸਿੱਖਾਂ ਨੂੰ ਦੇ ਦੇਣਗੇ। ਸੋ ਆਓ ਹੁਣ ਅਖੀਰ ਤੇ ਗੱਲ ਕਰਦੇ ਹਾਂ ਕਿ ਗੋਰਿਆਂ ਵੱਲੋਂ ਸਿੱਖਾਂ ਨੂੰ ਕੀ ਪੇਸ਼ਕਸ਼ ਕੀਤੀ ਜਾ ਰਹੀ ਸੀ ਅਤੇ ਅਕਾਲੀ ਲੀਡਰਾਂ ਦਾ ਰਵੱਈਆ ਕਿਸ ਤਰ੍ਹਾਂ ਦਾ ਸੀ। ਇਸ ਬਾਰੇ ਸਰਦਾਰ ਕਪੂਰ ਸਿੰਘ ਲਿਖਦੇ ਹਨ ਕਿ ਪਹਿਲੀ ਰਾਊਂਡ ਟੇਬਲ ਕਾਨਫਰੰਸ ਦਸੰਬਰ 1930 ਨੂੰ ਲੰਡਨ ਵਿੱਚ ਹੋਈ। ਇਸ ਵਿੱਚ ਮਹਾਰਾਜਾ ਭੁਪਿੰਦਰ ਸਿੰਘ ਪਟਿਆਲੇ ਵਾਲੇ ਵੀ ਮੌਜੂਦ ਸਨ। ਉਹਨਾਂ ਨੇ ਸਰਦਾਰ ਕਪੂਰ ਸਿੰਘ ਨੂੰ ਦੱਸਿਆ ਕਿ ਹਿੰਦੁਸਤਾਨ ਵਿੱਚ ਅੰਗਰੇਜ਼ਾਂ ਨੇ ਬਹੁਤਾ ਚਿਰ ਨਹੀਂ ਰਹਿਣਾ। ਜੇ ਸਿੱਖ ਉਹਨਾਂ ਨੂੰ ਆਪਣਾ ਜਥੇਦਾਰ ਮਿੱਥ ਲੈਣ ਤਾਂ ਉਹ ਗੋਰਿਆਂ ਕੋਲੋਂ ਸਿੱਖਾਂ ਲਈ ਜ਼ਰੂਰ ਕੋਈ ਨਾ ਕੋਈ ਠੋਸ ਲਾਭ ਲੈ ਕੇ ਸਿੱਖ ਪੰਥ ਨੂੰ ਦਵਾ ਸਕਦੇ ਸਨ। ਪਰ ਮਾਸਟਰ ਤਾਰਾ ਸਿੰਘ ਭੁਪਿੰਦਰ ਸਿੰਘ ਨੂੰ ਸਿੱਖਾਂ ਦਾ ਨੁਮਾਇੰਦਾ ਮੰਨਣ ਨੂੰ ਤਿਆਰ ਨਹੀਂ ਸਨ ਅਤੇ ਮਾਸਟਰ ਜੀ ਨੂੰ ਅੰਗਰੇਜ਼ ਵਲਾਇਤ ਬੁਲਾਉਣ ਲਈ ਤਿਆਰ ਨਹੀਂ ਸਨ। ਪੰਥ ਦਾ ਗੁਰੂ ਹੀ ਰਾਖਾ। ਦੂਸਰੀ ਗੱਲ ਹੈ ਜਨਵਰੀ ਦੇ ਪਹਿਲੇ ਹਫ਼ਤੇ ਸੰਨ 1932 ਦੀ। ਸਰਦਾਰ ਕਪੂਰ ਸਿੰਘ ਲਿਖਦੇ ਹਨ ਕਿ ਸਰਦਾਰ ਬਹਾਦਰ ਸ਼ਿਵਦੇਵ ਸਿੰਘ, ਜੋ ਕਿ ਕੌਂਸਲ ਆਫ ਇੰਡੀਆ ਦੇ ਮੈਂਬਰ ਸਨ, ਉਸ ਸਮੇਂ ਗੋਰਿਆਂ ਨੇ ਉਹਨਾਂ ਹੱਥ ਸਿੱਖਾਂ ਨੂੰ ਵੀ ਪੇਸ਼ਕਸ਼ ਕੀਤੀ ਕਿ ਜੇ ਉਹ ਕਾਂਗਰਸ ਨਾਲੋਂ ਆਪਣਾ ਸਬੰਧ ਪੱਕੇ ਤੌਰ ਤੇ ਤੋੜ ਲੈਂਦੇ ਹਨ, ਵੱਖਰੇ ਹੋ ਜਾਂਦੇ ਹਨ, ਤਾਂ ਅੰਗਰੇਜ਼ ਸਿੱਖਾਂ ਨੂੰ ਪੰਜਾਬ ਅਤੇ ਹਿੰਦੁਸਤਾਨ ਵਿੱਚ ਇਤਨੀ ਠੋਸ ਸ਼ਕਤੀ ਦੇ ਕੇ ਜਾਣਗੇ ਕਿ ਸਿੱਖ ਹਿੰਦੁਸਤਾਨ ਦੇ ਤੀਜੇ ਭਾਈਵਾਲ ਬਣ ਸਕਣ। ਸਰਦਾਰ ਬਹਾਦਰ ਸ਼ਿਵਦੇਵ ਸਿੰਘ ਨੇ ਇਹ ਪੇਸ਼ਕਸ਼ ਮਾਸਟਰ ਤਾਰਾ ਸਿੰਘ ਨੂੰ ਦੱਸੀ, ਜਿਸ ਨੇ ਇਹ ਸਾਰੀ ਪੇਸ਼ਕਸ਼ ਫੌਰਨ ਨਾਮਨਜ਼ੂਰ ਕਰ ਦਿੱਤੀ। ਇਸ ਤੋਂ ਬਾਅਦ ਸੈਕਿੰਡ ਵਰਲਡ ਵਾਰ ਸ਼ੁਰੂ ਹੋ ਗਈ। ਸਿੱਖਾਂ ਦੀ ਵੱਧ ਤੋਂ ਵੱਧ ਫੌਜ ਦੇ ਵਿੱਚ ਭਰਤੀ ਕਰਕੇ ਹੀ ਵਰਲਡ ਵਾਰ 2 ਵਿੱਚ ਗੋਰਿਆਂ ਦੀ ਜਰਮਨੀ ਦੇ ਵਿਰੁੱਧ ਜਿੱਤ ਹੋਈ। ਇਸ ਲਈ ਅੰਗਰੇਜ਼ ਚਾਹੁੰਦੇ ਸਨ ਕਿ ਦੇਸ਼ ਛੱਡਣ ਤੋਂ ਪਹਿਲਾਂ ਉਹ ਸਿੱਖਾਂ ਦਾ ਕੋਈ ਨਾ ਕੁਝ ਬਣਾ ਕੇ ਦੇ ਕੇ ਜਾਣ। 1945 ਦੇ ਵਿੱਚ ਜੰਗ ਖਤਮ ਹੁੰਦੀ ਹੈ ਅਤੇ 1946 ਦੇ ਸ਼ੁਰੂ ਵਿੱਚ ਇੱਕ ਕੈਬਨਿਟ ਮਿਸ਼ਨ ਇੰਗਲੈਂਡ ਤੋਂ ਭਾਰਤ ਆਉਂਦਾ ਹੈ। ਇਸ ਦੇ ਵਿੱਚ ਤਿੰਨ ਸਿਰਕੱਢ ਵਜ਼ੀਰ ਸ਼ਾਮਿਲ ਸਨ, ਏ.ਵੀ. ਅਲੈਗਜ਼ੈਂਡਰ, ਸਟੈਫਰਡ ਕ੍ਰਿਪਸ ਅਤੇ ਪੈਥਿਕ ਲਾਰੈਂਸ। ਮਾਰਚ 1946 ਦੇ ਵਿੱਚ ਸਰ ਜੋਗਿੰਦਰਾ ਸਿੰਘ ਨੇ ਸਰਦਾਰ ਕਪੂਰ ਸਿੰਘ ਨੂੰ ਦੱਸਿਆ ਸੀ ਕਿ ਕੈਬਨਿਟ ਮਿਸ਼ਨ ਦੇ ਵਜ਼ੀਰ ਉਹਨਾਂ ਨਾਲ ਗੱਲਬਾਤ ਕਰਨੀ ਚਾਹੁੰਦੇ ਹਨ ਕਿ ਬਰਤਾਨਵੀ ਸਰਕਾਰ ਹਿੰਦੁਸਤਾਨ ਛੱਡ ਜਾਣ ਤੋਂ ਪਹਿਲਾਂ ਚਾਹੁੰਦੀ ਹੈ ਕਿ ਕਿਸੇ ਪ੍ਰਬੰਧ ਨਾਲ ਸਿੱਖ ਆਜ਼ਾਦ ਹਿੰਦੁਸਤਾਨ ਵਿੱਚ ਆਪਣੇ ਪੈਰਾਂ ਤੇ ਪੱਕੇ ਤੌਰ ਤੇ ਖੜੋ ਸਕਣ। ਇਸ ਬਾਰੇ ਸਰ ਜੋਗਿੰਦਰਾ ਸਿੰਘ ਨੇ ਅਕਾਲੀ ਦਲ ਨੂੰ ਲਿਖ ਕੇ ਭੇਜਿਆ, ਜਿਸ ਦਾ ਜਵਾਬ ਅਗਲੇ ਦਿਨ ਉਹਨਾਂ ਨੂੰ ਚਿੱਠੀ ਦੇ ਵਿੱਚ ਪੁੱਜਾ। ਉਸ ਚਿੱਠੀ ਵਿੱਚ ਲਿਖਿਆ ਹੋਇਆ ਸੀ, ਤੁਹਾਨੂੰ ਕੈਬਨਿਟ ਮਿਸ਼ਨ ਨਾਲ ਸਿੱਖਾਂ ਬਾਰੇ ਕੋਈ ਗੱਲਬਾਤ ਕਰਨ ਦਾ ਅਧਿਕਾਰ ਪੰਥ ਵੱਲੋਂ ਨਹੀਂ ਹੈ। ਕਰੋਗੇ ਤਾਂ ਅਕਾਲੀ ਦਲ ਤੁਹਾਡੀ ਜਹੀ ਤਹੀ ਕਰੇਗਾ। ਇਹ ਚਿੱਠੀ ਸਰਦਾਰ ਕਪੂਰ ਸਿੰਘ ਨੂੰ ਦਿਖਾ ਕੇ ਸਰ ਜੋਗਿੰਦਰਾ ਸਿੰਘ ਆਪ ਹੀ ਕਹਿਣ ਲੱਗੇ ਇਹ ਸਮਾਂ ਸੰਭਾਲ ਲੈਣ ਦਾ ਸੀ। ਅੰਗਰੇਜ਼ Khalistan ਦਿੰਦੇ ਹਨ ਤਾਂ ਸਿੱਖ ਲੈਂਦੇ ਨਹੀਂ, ਫਿਰ ਸਿੱਖ ਮੰਗਣਗੇ ਤਾਂ ਕਿਸੇ ਨੇ ਦੇਣਾ ਨਹੀਂ। ਇਸ ਤੋਂ ਬਾਅਦ ਬਰਤਾਨਵੀ ਸਰਕਾਰ ਨੇ ਸਰਦਾਰ ਬਲਦੇਵ ਸਿੰਘ ਨੂੰ ਇੱਕ ਸੁਨੇਹਾ ਦਿੱਤਾ ਕਿ ਜੇ ਸਿੱਖ ਕਾਂਗਰਸ ਨਾਲੋਂ ਵੱਖ ਨਹੀਂ ਹੋਣਾ ਚਾਹੁੰਦੇ ਅਤੇ ਹਿੰਦੂਆਂ ਨਾਲ ਰਲ ਕੇ ਰਹਿਣਾ ਚਾਹੁੰਦੇ ਹਨ, ਤਾਂ ਅੰਗਰੇਜ਼ੀ ਸਰਕਾਰ ਅਜਿਹਾ ਵਿਧਾਨ ਨਿਸ਼ਚਿਤ ਕਰਨ ਲਈ ਤਿਆਰ ਹੈ ਜਿਸ ਵਿੱਚ ਘੱਗਰ ਤੇ ਚਨਾਬ ਵਿਚਲਾ ਇਲਾਕਾ ਸਿੱਖਾਂ ਦੀ ਹੋਮਲੈਂਡ ਹੋਵੇਗਾ ਅਤੇ ਉੱਥੇ ਹਿੰਦੁਸਤਾਨ ਦੀ ਵੰਡ ਹੋਣ ਪਿੱਛੋਂ ਨਾ ਭਾਰਤ ਅਤੇ ਨਾ ਪਾਕਿਸਤਾਨ ਕੋਈ ਅਜਿਹਾ ਕਾਨੂੰਨ ਲਾਗੂ ਕਰ ਸਕੇ ਜਿਹੜਾ ਕਿ ਸਿੱਖਾਂ ਨੂੰ ਕਬੂਲ ਨਾ ਹੋਵੇ। ਸਰਦਾਰ ਬਲਦੇਵ ਸਿੰਘ ਨੇ ਝਟਪਟ ਇਹ ਸਾਰੀ ਗੱਲ ਪੰਡਿਤ ਨਹਿਰੂ ਨੂੰ ਜਾ ਸੁਣਾਈ ਅਤੇ ਉਸ ਦੀ ਸਲਾਹ ਨਾਲ ਇਹ ਸਾਰੀ ਪੇਸ਼ਕਸ਼ ਰੱਦ ਕਰ ਦਿੱਤੀ। ਹੁਣ ਇਸ ਨੂੰ ਅਸੀਂ ਬੇਸ਼ੱਕ ਇੱਕ ਵੱਖਰਾ ਦੇਸ਼ ਮੰਨ ਲਈਏ ਜਾਂ ਇੱਕ ਸਟੇਟ ਵਿਦਇਨ ਸਟੇਟ, ਪਰ ਇੱਥੇ ਮਤਲਬ ਸਾਫ਼ ਹੈ ਕਿ ਸਿੱਖਾਂ ਨੂੰ ਇੱਕ ਅਜਿਹਾ ਇਲਾਕਾ ਮਿਲਦਾ ਸੀ ਜਿੱਥੇ ਪੂਰਨ ਰੂਪ ਵਿੱਚ ਸਿੱਖਾਂ ਦਾ ਅਧਿਕਾਰ ਅਤੇ ਸਿੱਖਾਂ ਦਾ ਰਾਜ ਹੋਣਾ ਸੀ। ਇਸ ਬਾਬਤ ਹੀ ਸਰਦਾਰ ਕਪੂਰ ਸਿੰਘ ਨੇ 1960 ਵਿੱਚ ਸਰਦਾਰ ਬਲਦੇਵ ਸਿੰਘ ਨੂੰ ਪੁੱਛਿਆ ਤਾਂ ਉਹ ਅੱਗੋਂ ਕਹਿਣ ਲੱਗੇ, ਮੈਂ ਕਾਂਗਰਸ ਦੇ ਪ੍ਰਭਾਵ ਹੇਠਾਂ ਹੀ ਸਿੱਖਾਂ ਦਾ ਲਾਭ ਸਮਝਦਾ ਰਿਹਾ। ਬੇਸ਼ੱਕ ਹਰ ਵਾਰ ਸਿੱਖਾਂ ਦੇ ਰਾਜ ਦੀ ਪੇਸ਼ਕਸ਼ ਨੂੰ ਅਕਾਲੀਆਂ ਨੇ ਠੁਕਰਾ ਦਿੱਤਾ, ਪਰ ਇੱਥੋਂ ਗੱਲ ਸਾਫ਼ ਹੁੰਦੀ ਹੈ ਕਿ ਗੋਰੇ ਸਿੱਖਾਂ ਨੂੰ ਹਿੰਦੁਸਤਾਨ ਦੇ ਵਿੱਚ ਤੀਜੀ ਧਿਰ ਵਜੋਂ ਅਤੇ ਬਰਾਬਰ ਦੇ ਭਾਈਵਾਲ ਵਜੋਂ ਦੇਖਦੇ ਸਨ। ਪਰ ਇਸ ਡੂੰਘੇ ਰਹੱਸ ਨੂੰ ਸਮਝਣ ਲਈ ਸਿੱਖ ਕੌਮ ਨੂੰ ਉਦੋਂ ਕੋਈ ਦੂਰਦਰਸ਼ੀ ਅਤੇ ਵਿਸ਼ਾਲ ਬੁੱਧੀ ਵਾਲਾ ਲੀਡਰ ਚਾਹੀਦਾ ਸੀ, ਜੋ ਕਿ ਅਕਾਲੀਆਂ ਦੇ ਵਿੱਚ ਨਹੀਂ ਸੀ। ਇਸੇ ਤਰ੍ਹਾਂ ਹੀ ਦਸੰਬਰ 1946 ਦੇ ਵਿੱਚ ਲੰਡਨ ਦੇ ਵਿੱਚ ਇੱਕ ਕਾਨਫਰੰਸ ਹੋਈ, ਜਿਸ ਵਿੱਚ ਮੁਹੰਮਦ ਅਲੀ ਜਿਨਾਹ, ਲਿਆਕਤ ਅਲੀ, ਪੰਡਿਤ ਜਵਾਹਰ ਲਾਲ ਨਹਿਰੂ ਅਤੇ ਬਲਦੇਵ ਸਿੰਘ ਪਹੁੰਚੇ। ਪੂਰੇ 4 ਦਿਨ ਆਪਸੀ ਗੱਲਾਂ ਬਾਤਾਂ ਹੋਈਆਂ, ਪਰ ਕੋਈ ਸਮਝੌਤਾ ਨਾ ਹੋ ਸਕਿਆ। ਅੰਗਰੇਜ਼ੀ ਸਰਕਾਰ ਵੱਲੋਂ ਸਰਦਾਰ ਬਲਦੇਵ ਸਿੰਘ ਨੂੰ ਇੱਕ ਸੁਨੇਹਾ ਆਇਆ ਕਿ ਨਹਿਰੂ ਨੂੰ ਵਾਪਸ ਹਿੰਦੁਸਤਾਨ ਚਲੇ ਜਾਣ ਦਿਓ ਅਤੇ ਉਹ ਆਪ 2 ਦਿਨ ਲੰਡਨ ਰੁਕ ਕੇ ਜਾਣ, ਤਾਂ ਕਿ ਕੋਈ ਅਜਿਹਾ ਰਾਜਸੀ ਬੰਨ੍ਹ ਨੂੰ ਬੰਨ੍ਹਿਆ ਜਾ ਸਕਦਾ ਹੈ ਜਿਸ ਨਾਲ ਕਿ ਸਿੱਖ ਹਿੰਦੁਸਤਾਨ ਦੇ ਰਾਜਸੀ ਖੇਤਰ ਵਿੱਚ ਆਪਣੇ ਪੈਰਾਂ 'ਤੇ ਖੜੋ ਸਕਣ। ਸਰਦਾਰ ਬਲਦੇਵ ਸਿੰਘ ਨੇ ਇਹ ਸਾਰੀ ਗੱਲ ਜਾ ਕੇ ਨਹਿਰੂ ਨੂੰ ਦੱਸ ਦਿੱਤੀ। ਨਹਿਰੂ ਨੇ ਬਲਦੇਵ ਸਿੰਘ ਨੂੰ ਇਹ ਸਲਾਹ ਮੰਨਣ ਤੋਂ ਨਾ ਕਰਨ ਲਈ ਮਨਾ ਲਿਆ ਅਤੇ ਸਲਾਹ ਦਿੱਤੀ ਕਿ ਕੱਲ੍ਹ ਸਵੇਰੇ ਇਕੱਠੇ ਹੀ ਵਾਪਸ ਹਿੰਦੁਸਤਾਨ ਨੂੰ ਮੁੜ ਚੱਲੀਏ। ਜਹਾਜ਼ 'ਤੇ ਚੜ੍ਹਨ ਤੋਂ ਪਹਿਲਾਂ ਨਹਿਰੂ ਨੇ ਬਲਦੇਵ ਸਿੰਘ ਕੋਲੋਂ ਇਹ ਬਿਆਨ ਦਿਵਾਇਆ ਕਿ ਸਿੱਖ ਗੋਰਿਆਂ ਕੋਲੋਂ ਕੋਈ ਆਸ ਨਹੀਂ ਰੱਖਦੇ, ਉਹ ਸਿਰਫ ਇੰਨਾ ਚਾਹੁੰਦੇ ਨੇ ਕਿ ਗੋਰੇ ਹਿੰਦੁਸਤਾਨ ਛੱਡ ਕੇ ਚਲੇ ਜਾਣ। ਇਸ ਤੋਂ ਬਾਅਦ ਨਹਿਰੂ ਨੇ ਪਹਿਲਾਂ ਬਲਦੇਵ ਸਿੰਘ ਨੂੰ ਜਹਾਜ਼ 'ਤੇ ਚੜ੍ਹਨ ਲਈ ਪ੍ਰੇਰਿਆ ਤੇ ਮਗਰੋਂ ਸਭ ਨਾਲੋਂ ਪਿੱਛੋਂ ਆਪ ਜਹਾਜ਼ ਦੇ ਵਿੱਚ ਬੈਠ ਗਿਆ। ਬਲਦੇਵ ਸਿੰਘ ਦੀ ਇਹ ਗੱਲ ਬਹੁਤ ਹੀ ਹੋਸ਼ੀ ਸੀ, ਕਿਉਂਕਿ ਗੋਰੇ ਤਾਂ ਹਿੰਦੁਸਤਾਨ ਛੱਡ ਕੇ ਜਾ ਹੀ ਰਹੇ ਸਨ। ਸਵਾਲ ਤਾਂ ਇਹ ਸੀ ਕਿ ਕੀ ਸਿੱਖ ਆਪਣੇ ਇੰਡੀਪੈਂਡੈਂਟ ਤੌਰ 'ਤੇ ਗੋਰਿਆਂ ਨਾਲ ਗੱਲਬਾਤ ਕਰਕੇ ਵੱਖਰਾ ਰਾਜ ਲੈ ਸਕਦੇ ਹਨ ਕਿ ਨਹੀਂ। ਅਖੀਰ 'ਤੇ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਸਭ ਤੋਂ ਜ਼ਰੂਰੀ ਮੀਟਿੰਗ ਜੋ ਸਰਦਾਰ ਬਲਦੇਵ ਸਿੰਘ ਦੀ ਕੈਬਨਿਟ ਮਿਸ਼ਨ ਦੇ ਨਾਲ ਹੋਈ। ਇਹ ਸਾਰੀ ਗੱਲਬਾਤ ਸਰਦਾਰ ਕਪੂਰ ਸਿੰਘ ਨੇ ਆਪਣੀ ਕਿਤਾਬ ਦੇ ਵਿੱਚ ਇਸ ਤਰ੍ਹਾਂ ਲਿਖੀ ਹੋਈ ਹੈ। ਸਰ ਕ੍ਰਿਪਸ ਨੇ ਕਿਹਾ, ਸਰਦਾਰ ਸਾਹਿਬ, ਸਿੱਖਾਂ ਲਈ ਕੀ ਕਰੀਏ? ਸਾਡੀ ਕੌਮ ਦੀ ਤੀਬਰ ਇੱਛਾ ਹੈ ਕਿ ਅਸੀਂ ਜਾਣ ਤੋਂ ਪਹਿਲਾਂ ਸਿੱਖਾਂ ਦਾ ਕੁਝ ਬਣਾ ਜਾਈਏ।
ਸਰਦਾਰ ਬਲਦੇਵ ਸਿੰਘ ਨੇ ਕਿਹਾ, ਜੇ ਪਾਕਿਸਤਾਨ ਬਣਾਉਣਾ ਹੈ ਤਾਂ ਸਿੱਖ ਸਟੇਟ ਜ਼ਰੂਰ ਬਣੇ। ਪੈਥਿਕ ਲਾਰੈਂਸ ਨੇ ਅੱਗੋਂ ਕਿਹਾ, ਅਸੂਲਨ ਤਾਂ ਇਸ ਵਿੱਚ ਕੋਈ ਹਰਜ ਨਹੀਂ, ਪਰ ਬਣਾਈਏ ਕਿੱਥੇ? ਉਹ ਨਕਸ਼ਾ ਲਟਕਦਾ ਹੈ, ਦੱਸੋ ਕਿਹੜੇ ਇਲਾਕੇ ਵਿੱਚ ਸਿੱਖ ਸਟੇਟ ਬਣਾ ਦਈਏ? ਇਸ ਗੱਲ ਤੇ ਸਰਦਾਰ ਬਲਦੇਵ ਸਿੰਘ ਚੁੱਪ ਕਰ ਰਹੇ, ਜਵਾਬ ਕੋਈ ਨਾ ਆਇਆ। ਫਿਰ ਸਰ ਕ੍ਰਿਪਸ ਨੇ ਕਿਹਾ, ਸਰਦਾਰ ਸਾਹਿਬ, ਮੇਰੀ ਗੱਲ ਨੂੰ ਧਿਆਨ ਨਾਲ ਸੁਣੋ। ਆਹ ਦੇਖੋ, ਹਿੰਦੁਸਤਾਨ ਦਾ ਨਕਸ਼ਾ ਲਟਕਦਾ ਹੈ। ਇਹ ਪੰਜਾਬ ਹੈ। ਜੇ ਬ੍ਰਿਟਿਸ਼ ਪਾਰਲੀਮੈਂਟ ਇਹ ਨਿਸ਼ਚਿਤ ਕਰ ਦੇਵੇ ਕਿ ਨਨਕਾਣਾ ਸਾਹਿਬ ਤੋਂ ਲੈ ਕੇ ਪਾਣੀਪਤ ਤੱਕ ਦੇ ਸਾਰੇ ਇਲਾਕੇ ਵਿੱਚ ਸਿੱਖਾਂ ਦੇ ਵਿਸ਼ੇਸ਼ ਅਧਿਕਾਰ ਰਾਖਵੇਂ ਰੱਖ ਲਏ ਜਾਣ, ਭਾਵੇਂ ਇਹ ਇਲਾਕਾ ਕਿਸੇ ਪਾਸੇ ਵੀ ਜਾਵੇ, ਪਰ ਇਸ ਇਲਾਕੇ ਬਾਰੇ ਕੋਈ ਅਜਿਹਾ ਵਿਧਾਨ ਜਾਂ ਕਾਨੂੰਨ ਨਹੀਂ ਬਣ ਸਕੇਗਾ ਜਿਹੜਾ ਸਿੱਖਾਂ ਦੀ ਮਰਜ਼ੀ ਦੇ ਵਿਰੁੱਧ ਬਣੇ, ਤਾਂ ਕੀ ਇਹ ਸਿੱਖਾਂ ਨੂੰ ਮਨਜ਼ੂਰ ਹੈ? ਸਰਦਾਰ ਬਲਦੇਵ ਸਿੰਘ ਨੇ ਝੱਟ ਕਿਹਾ, ਨਹੀਂ ਨਹੀਂ, ਮੇਰੀ ਕੌਮ ਤਾਂ ਜਿਹਲਮ ਤੱਕ ਰਾਜ ਮੰਗਦੀ ਹੈ, ਇਹ ਛੋਟਾ ਜਿਹਾ ਥਾਂ ਅਸਾਂ ਨਹੀਂ ਲੈਣਾ। ਤੁਹਾਡੀ ਇਨਫੋਰਮੇਸ਼ਨ ਲਈ ਅਸੀਂ ਦੱਸ ਦਈਏ ਕਿ ਇਸ ਸਾਰੇ ਇਲਾਕੇ ਦੇ ਵਿੱਚ ਅੱਜ ਦਾ ਹਰਿਆਣਾ, ਹਿਮਾਚਲ, ਪੰਜਾਬ, ਲਾਹੌਰ ਅਤੇ ਪਾਕਿਸਤਾਨ ਪੰਜਾਬ ਦੇ ਕਈ ਹੋਰ ਇਲਾਕੇ ਆਉਣੇ ਸਨ। ਇਸ ਤੋਂ ਇਹ ਗੱਲ ਸਾਫ਼ ਹੁੰਦੀ ਹੈ ਕਿ ਸਿੱਖ ਬੇਸ਼ੱਕ ਵੱਖਰਾ ਰਾਜ ਮੰਗਦੇ ਸਨ, ਪਰ ਕੱਚੇ ਤਰੀਕੇ ਨਾਲ। ਉਹਨਾਂ ਦੀ ਮੰਗ ਇੰਨੀ ਸੀ ਕਿ ਜੇ ਪਾਕਿਸਤਾਨ ਬਣਨਾ ਹੈ ਤਾਂ ਸਿੱਖਾਂ ਦਾ ਵੱਖਰਾ ਦੇਸ਼ ਵੀ ਬਣਨਾ ਚਾਹੀਦਾ ਹੈ। ਮਤਲਬ ਕਿ ਸਿੱਖ ਆਪਣੀ ਮੰਗ ਨਹੀਂ ਰੱਖ ਰਹੇ, ਉਹ ਪਾਕਿਸਤਾਨ ਦੀ ਮੰਗ ਦਾ ਇੱਕ ਤਰੀਕੇ ਨਾਲ ਵਿਰੋਧ ਕਰ ਰਹੇ ਸਨ। ਸਿਆਣਪ ਹੁੰਦੀ ਤਾਂ ਉਹ ਕਹਿੰਦੇ, ਮੁਸਲਮਾਨਾਂ ਨੂੰ ਜੋ ਮਿਲਦਾ ਹੈ ਮਿਲੇ, ਕੋਈ ਫਰਕ ਨਹੀਂ ਪੈਂਦਾ, ਸਾਨੂੰ ਆਪਣਾ ਵੱਖਰਾ ਦੇਸ਼, ਆਪਣਾ ਵੱਖਰਾ ਰਾਜ ਚਾਹੀਦਾ ਹੈ। ਜੇ ਇੱਕ ਇੰਡੀਪੈਂਡੈਂਟ ਤਰੀਕੇ ਦੇ ਨਾਲ ਕਾਂਗਰਸ ਅਤੇ Muslim League ਤੋਂ ਵੱਖਰੇ ਹੋ ਕੇ ਸਿੱਖ ਆਪਣੀ ਮੰਗ ਰੱਖਦੇ ਤਾਂ ਬੇਸ਼ੱਕ ਜ਼ਰੂਰ ਕੋਈ ਨਾ ਕੋਈ ਕੁਝ ਨਾ ਕੁਝ ਕਿਸੇ ਰੂਪ ਵਿੱਚ ਸਿੱਖ ਕੌਮ ਨੂੰ ਮਿਲ ਸਕਦਾ ਸੀ, ਜਿੱਥੇ ਪੂਰਨ ਰੂਪ ਵਿੱਚ ਸਿੱਖਾਂ ਦੀ ਆਜ਼ਾਦ ਹਸਤੀ ਕਾਇਮ ਰਹਿਣੀ ਸੀ। ਇਹ ਸਾਰੇ ਲੰਮੇ ਚੌੜੇ ਇਤਿਹਾਸ ਵਿੱਚੋਂ ਅਸੀਂ ਤੁਹਾਡੇ ਨਾਲ ਥੋੜ੍ਹੀ ਜਿਹੀ ਜਾਣਕਾਰੀ ਹੀ ਸਾਂਝੀ ਕੀਤੀ ਹੈ, ਪਰ ਸਾਡੀ ਵਿਚਾਰ ਦਾ ਸਾਰ ਇਹ ਹੈ ਕਿ ਜੇ ਅਕਾਲੀ ਲੀਡਰ ਇੰਡੀਪੈਂਡੈਂਟ ਤੌਰ 'ਤੇ ਗੋਰਿਆਂ ਨਾਲ ਗੱਲਬਾਤ ਕਰਦੇ ਤਾਂ ਸਿੱਖ ਕੌਮ ਦੀ ਪੋਜੀਸ਼ਨ ਹੁਣ ਨਾਲੋਂ ਕਿਤੇ ਜ਼ਿਆਦਾ ਵਧੀਆ ਹੋਣੀ ਸੀ। ਗੋਰਿਆਂ ਦਾ ਇਰਾਦਾ ਸੀ ਕਿ ਸਿੱਖਾਂ ਨੂੰ ਕੁਝ ਨਾ ਕੁਝ ਦੇ ਕੇ ਜਾਣਾ ਹੈ, ਤਾਂ ਹੀ ਤਾਂ ਸਿੱਖਾਂ ਨੂੰ ਤੀਜੀ ਧਿਰ ਵਜੋਂ ਹਰ ਮੀਟਿੰਗ ਵਿੱਚ ਸ਼ਾਮਿਲ ਕੀਤਾ ਗਿਆ ਸੀ। ਗੋਰਿਆਂ ਵੱਲੋਂ ਸਿੱਖਾਂ ਨੂੰ ਇੱਕ ਵੱਖਰੇ ਇਲਾਕੇ ਦੀ ਪੇਸ਼ਕਸ਼ ਕੀਤੀ ਗਈ ਸੀ, ਪਰ ਇਸ ਦੀ ਰੂਪਰੇਖਾ ਕੀ ਹੋਣੀ ਸੀ ਉਸ ਬਾਰੇ ਕੋਈ ਫੈਸਲਾ ਨਾ ਹੋ ਸਕਿਆ, ਕਿਉਂਕਿ ਅਕਾਲੀਆਂ ਨੇ ਕਦੀ ਇਸ ਉੱਤੇ ਬੈਠ ਕੇ ਸੰਜੀਦਗੀ ਨਾਲ ਵਿਚਾਰ ਹੀ ਨਹੀਂ ਕੀਤੀ। ਹੁਣ ਅਖੀਰ ਤੇ ਗੱਲ ਕਰਦੇ ਹਾਂ ਕਿ ਇਸ ਸਾਰੇ ਵਰਤਾਰੇ ਵਿੱਚ ਦੋਸ਼ੀ ਕੌਣ ਹਨ। ਸਭ ਤੋਂ ਪਹਿਲੇ ਦੋਸ਼ੀ ਅੰਗਰੇਜ਼ ਹੀ ਹਨ, ਕਿਉਂਕਿ ਉਹਨਾਂ ਨੇ ਧੋਖੇ ਦੇ ਨਾਲ, ਬੇਈਮਾਨੀ ਦੇ ਨਾਲ ਸਿੱਖਾਂ ਦਾ ਇੱਕ ਵਿਸ਼ਾਲ ਰਾਜ, ਖਾਲਸਾ ਰਾਜ, ਆਪਣੇ ਕਬਜ਼ੇ ਹੇਠ ਲੈ ਲਿਆ ਸੀ ਅਤੇ ਆਪਣੇ ਰਾਜ ਵਿੱਚ ਸਿੱਖ ਕੌਮ ਦਾ ਬੇਅੰਤ ਨੁਕਸਾਨ ਕੀਤਾ ਸੀ। ਉਹਨਾਂ ਨੇ ਮਹਾਰਾਜਾ ਦਲੀਪ ਸਿੰਘ ਨਾਲ ਲਿਖਤੀ ਰੂਪ ਵਿੱਚ ਵਾਅਦਾ ਕੀਤਾ ਸੀ ਕਿ ਇੱਕ ਦਿਨ ਉਹ ਇਹ ਰਾਜ ਸਿੱਖਾਂ ਨੂੰ ਵਾਪਸ ਕਰਨਗੇ, ਜੋ ਕਿ ਉਹਨਾਂ ਨੇ ਕਦੀ ਨਹੀਂ ਕੀਤਾ। ਜੇ ਉਹ ਚਾਹੁੰਦੇ ਤਾਂ ਸਿੱਖਾਂ ਨੂੰ ਉਹਨਾਂ ਦਾ ਪਹਿਲਾ ਰਾਜ ਹੀ, ਪਹਿਲਾ ਇਲਾਕਾ ਹੀ ਵਾਪਸ ਕਰ ਸਕਦੇ ਸਨ।
ਦੂਸਰੇ ਨੰਬਰ ਤੇ ਵੱਡੇ ਦੋਸ਼ੀ ਹਨ ਹਿੰਦੂ ਕਾਂਗਰਸੀ ਲੀਡਰ, ਜਿਨ੍ਹਾਂ ਨੇ ਤਕਰੀਬਨ 18 ਸਾਲ ਸਿੱਖਾਂ ਨੂੰ ਤਰ੍ਹਾਂ ਤਰ੍ਹਾਂ ਦੇ ਵਾਅਦੇ ਕੀਤੇ, ਬਿਆਨ ਦਿੱਤੇ ਕਿ ਹਿੰਦੁਸਤਾਨ ਵਿੱਚ ਸਿੱਖਾਂ ਲਈ ਇੱਕ ਵੱਖਰਾ ਖਿੱਤਾ ਬਣਾਇਆ ਜਾਏਗਾ, ਪਰ ਇਹ ਵਾਅਦੇ ਪੂਰੇ ਨਾ ਕੀਤੇ ਗਏ, ਬਲਕਿ ਇਸ ਦੀ ਥਾਂ ਸਿੱਖਾਂ ਦੇ ਉਹ ਹੱਕ ਵੀ ਖੋਹ ਲਏ ਗਏ ਜੋ ਸਿੱਖਾਂ ਨੂੰ ਗੋਰਿਆਂ ਦੇ ਰਾਜ ਵਿੱਚ ਮਿਲਦੇ ਸਨ। ਆਜ਼ਾਦੀ ਤਾਂ ਕੀ ਮਿਲਣੀ ਸੀ, ਸਗੋਂ ਪਹਿਲਾਂ ਨਾਲੋਂ ਵੀ ਸਿੱਖ ਜ਼ਿਆਦਾ ਗੁਲਾਮੀ ਦੇ ਵਿੱਚ ਚਲੇ ਗਏ। ਕਾਂਗਰਸ ਵੱਲੋਂ ਸਿੱਖਾਂ ਨਾਲ ਕਿਵੇਂ ਧੋਖਾ ਕੀਤਾ ਗਿਆ, ਕਿਵੇਂ ਹੱਕ ਖੋਹੇ ਗਏ, ਘੱਲੂਘਾਰਿਆਂ ਦਾ ਲੰਮਾ ਸਿਲਸਿਲਾ ਚੱਲਿਆ, ਇਹ ਸਭ ਕੁਝ ਕਿਸੇ ਹੋਰ ਵੀਡੀਓ ਵਿੱਚ ਤੁਹਾਡੇ ਨਾਲ ਸਾਂਝਾ ਕਰਾਂਗੇ। ਤੀਸਰੇ ਨੰਬਰ ਤੇ ਆਖਰਕਾਰ ਦੋਸ਼ੀ ਹਨ ਅਕਾਲੀ ਲੀਡਰ, ਜੋ ਸਮੇਂ ਦਾ ਸਹੀ ਫਾਇਦਾ ਨਾ ਉਠਾ ਸਕੇ। ਅਕਾਲੀ ਲੀਡਰ ਨਾ ਤਾਂ ਪੋਲੀਟਿਕਸ ਵਿੱਚ ਸਿਆਣੇ ਸਨ ਅਤੇ ਨਾ ਹੀ ਰਾਜਨੀਤਿਕ ਪੈਂਤੜੇ ਜਾਣਦੇ ਸਨ। ਜਿੰਨੀ ਛੇਤੀ ਗੋਰੇ ਦੇਸ਼ ਨੂੰ ਛੱਡ ਕੇ ਜਾਣਾ ਚਾਹੁੰਦੇ ਸਨ, ਓਨੀ ਛੇਤੀ ਇਹ ਕੋਈ ਸਿੱਖ ਪੋਜੀਸ਼ਨ ਬਣਾ ਨਾ ਸਕੇ। ਹਰ ਗੱਲ, ਹਰ ਸਲਾਹ ਕਾਂਗਰਸ ਦੇ ਨਾਲ ਕਰਨੀ ਤੇ ਉਹਨਾਂ ਦੀਆਂ ਜ਼ੁਬਾਨੀ ਕਲਾਮੀ ਗੱਲਾਂ ਉੱਤੇ ਹੀ ਵਿਸ਼ਵਾਸ ਕਰੀ ਜਾਣਾ ਇਹਨਾਂ ਦਾ ਨਿੱਤ ਦਾ ਕੰਮ ਸੀ। ਮਾਸਟਰ ਤਾਰਾ ਸਿੰਘ ਅਤੇ ਗਿਆਨੀ ਕਰਤਾਰ ਸਿੰਘ ਕਾਂਗਰਸ ਦੇ ਨਾਲ ਹਿੰਦੂਆਂ ਦੇ ਨਾਲ ਰਲ ਕੇ ਰਹਿਣਾ ਚਾਹੁੰਦੇ ਸਨ, ਪਰ ਬਲਦੇਵ ਸਿੰਘ ਇੱਕ ਮਤਲਬ ਪ੍ਰਸਤ ਆਦਮੀ ਸੀ, ਕਿਉਂਕਿ ਇੱਕ ਤਾਂ ਉਸਦਾ ਆਪਣਾ ਕਾਰਖਾਨਾ Khalistan ਤੋਂ, ਸਿੱਖ ਇਲਾਕੇ ਤੋਂ ਬਾਹਰ ਰਹਿ ਜਾਂਦਾ ਸੀ ਅਤੇ ਦੂਸਰਾ ਨਹਿਰੂ ਨੇ ਉਸ ਨੂੰ ਆਜ਼ਾਦ ਹਿੰਦੁਸਤਾਨ ਦੇ ਵਿੱਚ ਇੱਕ ਡਿਫੈਂਸ ਮਿਨਿਸਟਰ ਦੀ ਪੋਜੀਸ਼ਨ ਆਫਰ ਕੀਤੀ ਹੋਈ ਸੀ, ਜਿਸ ਕਰਕੇ ਉਸਨੇ ਬਾਕੀ ਸਾਰੀ ਸਿੱਖ ਕੌਮ ਨੂੰ ਗੁਲਾਮ ਬਣਾ ਦਿੱਤਾ। ਪਰ ਇਹ ਗੱਲ ਯਾਦ ਰੱਖਣ ਵਾਲੀ ਹੈ ਕਿ ਜੋ ਸੰਤਾਪ ਸਿੱਖ ਕੌਮ ਨੇ 1947 ਦੇ ਬਾਅਦ ਹਿੰਦੁਸਤਾਨ ਦੇ ਵਿੱਚ ਭੁਗਤਿਆ, ਜੋ ਸੰਤਾਪ ਹੰਢਾਇਆ, ਉਸ ਦੇ ਅਸਲ ਜ਼ਿੰਮੇਵਾਰ, ਉਸ ਦੇ ਅਸਲ ਦੋਸ਼ੀ ਕਾਂਗਰਸੀ ਲੀਡਰ ਹੀ ਸਨ, ਕਿਉਂਕਿ ਧੋਖੇ ਉਹਨਾਂ ਨੇ ਦਿੱਤੇ, ਕਤਲੇਆਮ ਉਹਨਾਂ ਦੀ ਸਰਕਾਰ ਨੇ ਕੀਤਾ, ਕਾਲੇ ਕਾਨੂੰਨ ਉਹਨਾਂ ਨੇ ਪਾਸ ਕੀਤੇ ਅਤੇ ਸਿੱਖਾਂ ਦੇ ਹੱਕ ਉਹਨਾਂ ਨੇ ਹੀ ਖੋਹੇ। ਅਕਾਲੀ ਲੀਡਰਾਂ ਨੇ ਬੇਸ਼ੱਕ ਗਲਤੀ ਕੀਤੀ, ਪਰ ਉਹਨਾਂ ਦੀ ਇਹ ਮਨਸ਼ਾ ਕਦੀ ਵੀ ਨਹੀਂ ਸੀ ਕਿ ਸਿੱਖ ਕੌਮ ਦੁਬਾਰਾ ਗੁਲਾਮ ਬਣ ਜਾਵੇ ਅਤੇ ਸਿੱਖ ਕੌਮ ਦੇ ਘੱਲੂਘਾਰੇ ਹੋਣ। ਇਸ ਲਈ ਸਿੱਖ ਕੌਮ ਦੇ ਸੰਤਾਪ ਦਾ ਅਸਲ ਦੋਸ਼ੀ ਅਕਾਲੀ ਲੀਡਰਾਂ ਨੂੰ ਕਹਿਣਾ ਬਿਲਕੁਲ ਹੀ ਗਲਤ ਹੈ। ਇਹ ਜੋ ਕੁਝ ਅਸਾਂ ਦੱਸਿਆ ਹੈ, ਇਸ ਦਾ ਆਧਾਰ ਸਰਦਾਰ ਕਪੂਰ ਸਿੰਘ ਜੀ ਦੀਆਂ ਲਿਖਤਾਂ ਹਨ, ਪਰ ਇਸ ਉੱਪਰ ਹਜੇ ਹੋਰ ਖੋਜ ਜਾਰੀ ਹੈ। ਜਿਉਂ-ਜਿਉਂ ਸਮਾਂ ਲੰਘਦਾ ਜਾਵੇਗਾ, ਤਿਉਂ-ਤਿਉਂ ਹੋਰ ਡਾਕੂਮੈਂਟਸ, ਹੋਰ ਇਨਫੋਰਮੇਸ਼ਨ ਅੱਗੇ ਆਉਂਦੀ ਜਾਵੇਗੀ ਅਤੇ ਸੱਚ ਉਜਾਗਰ ਹੁੰਦਾ ਜਾਵੇਗਾ। ਤੁਸੀਂ ਇਸ ਸਾਰੇ ਵਰਤਾਰੇ ਬਾਰੇ ਕੀ ਸੋਚ ਤੇ ਸਮਝ ਰੱਖਦੇ ਹੋ? ਕੀ ਤੁਸੀਂ ਮੰਨਦੇ ਹੋ ਕਿ ਸਿੱਖਾਂ ਨੂੰ ਵੱਖਰਾ ਰਾਜ ਮਿਲ ਸਕਦਾ ਸੀ? ਕੀ ਸਿੱਖਾਂ ਨੂੰ ਪਾਕਿਸਤਾਨ ਨਾਲ ਰਲ ਜਾਣਾ ਚਾਹੀਦਾ ਸੀ? ਜਾਂ ਸਿੱਖ ਹੋਰ ਕੀ ਕਰ ਸਕਦੇ ਸਨ? ਆਪਣੇ ਵਿਚਾਰ ਸਾਨੂੰ ਕਮੈਂਟ ਦੇ ਵਿੱਚ ਲਿਖ ਕੇ ਸਾਂਝੇ ਕਰੋ। ਜੇ ਤੁਸੀਂ ਕੋਈ ਹੋਰ ਇਨਫੋਰਮੇਸ਼ਨ ਜਾਂ ਡੀਟੇਲ ਚਾਹੁੰਦੇ ਹੋਵੋ ਤਾਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ। ਚੈਨਲ ਨੂੰ Subscribe ਕਰਨਾ ਨਾ ਭੁੱਲਣਾ। ਗੁਰੂ ਸਾਹਿਬ ਰਹਿਮਤ ਕਰਨ, ਸਿੱਖ ਕੌਮ ਨੂੰ ਆਪਣਾ ਕੌਮੀ ਘਰ ਖਾਲਸਾ ਰਾਜ ਦੀ ਬਖਸ਼ਿਸ਼ ਕਰਨ, ਤਾਂ ਕਿ ਖਾਲਸੇ ਰਾਜ ਦਾ ਚੜ੍ਹਦਾ ਸੂਰਜ ਅਤੇ ਖਾਲਸੇ ਦਾ ਜਾਹੋ ਜਲਾਲ ਸਾਰੀ ਦੁਨੀਆ ਦੇ ਵਿੱਚ ਚਮਕ ਉੱਠੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।